ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਿਹਾ। ਸਭ ਤੋਂ ਪਹਿਲੇ ਤਾਂ ਗੱਲ ਕਰਾਂਗੇ ਕਿ ਸਰਹੱਦੀ ਏਰੀਆ ਜਿਹੜਾ ਪਠਾਨਕੋਟ ਦਾ ਹੈਗਾ, ਬਾਰਡਰ ਏਰੀਆ, ਆਏ ਦਿਨ ਉੱਥੇ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਕਾਫੀ ਮਹੀਨਿਆਂ ਤੋਂ ਐਕਟੀਵਿਟੀਆਂ ਦੇਖਣ ਨੂੰ ਮਿਲਣ ਡੀਆਂ ਸੀ ਕੁਝ ਸ਼ਰਾਰਤੀ ਅਨਸਰਾਂ ਦੀਆਂ, ਚਾਹੇ ਡਰੋਨ ਲੈ ਲਈਏ, ਚਾਹੇ ਹੈਰੋਨ ਦੀ ਗੱਲ ਕਰੀਏ, ਕਾਫੀ ਜਿਹੜਾ ਉੱਥੇ ਬਰਾਮਦ ਹੋਇਆ। ਪਿਛਲੇ ਦਿਨੀ ਕੁਝ ਲੋਕ ਵੀ ਜਿਹੜੇ ਆ ਫੜੇ ਗਏ ਸੀਗੇ, ਜਿਹਨਾਂ ਕੋਲ ਇੱਕ ਪਾਕਿਸਤਾਨੀ ਡਰੋਨ ਤੇ ਹੈਰੋਨ ਵੀ ਮਿਲੀ ਸੀਗੀ। ਤੇ ਤਾਜ਼ਾ ਮਾਮਲੇ ਦੀ ਗੱਲ ਕਰਾਂਗੇ, ਪਹਾੜੀਪੁਰ ਪੋਸਟ ਹੈਗੀ ਹੈ ਬੀਐਸਐਫ ਦੀ, ਉਹਦੇ ਨੇੜੇ ਇੱਕ ਪਾਕਿਸਤਾਨੀ ਜਿਹੜਾ ਹੈਗਾ, ਤਸਵੀਰਾਂ ਦਿਖਾ ਰਿਹਾ ਨਾਲ ਦੀ ਸਕਰੀਨ ਤੇ, ਪਾਕਿਸਤਾਨੀ ਘੁਸਪੈਠੀਆ ਜਿਹੜਾ ਬੀਐਸਐਫ ਵੱਲੋਂ ਢੇਰ ਕੀਤਾ। ਤਸਵੀਰਾਂ ਦੇਖ ਸਕਦੇ ਹੋ। ਸੁਰੱਖਿਆ ਏਜੰਸੀਆਂ ਜਿਹੜੀਆਂ ਮੌਕੇ ਤੇ ਪਹੁੰਚ ਕੇ ਇਸ ਦੀ ਜਾਂਚ ਵੀ ਕਰ ਰਿਹਾ ਕਰ ਰਹੀਆਂ। ਦੱਸਦੀ ਕਿ ਇਸ ਸ਼ਖਸ ਦੇ ਕੋਲ ਕੁਛ ਜਿਹੜੀ ਹੈ ਪਾਕਿਸਤਾਨੀ ਕਰੰਸੀ ਵੀ ਬਰਾਮਦ ਹੋਈ ਹੈ। ਫਿਲਹਾਲ ਜਿਹੜੀਆਂ ਏਜੰਸੀਆਂ ਇਸ ਦੀ ਜਾਂਚ ਕਰ ਰਹੀਆਂ, ਲੇਕਿਨ ਅਧਿਕਾਰੀ ਜਿਹੜੇ ਹੈਗੇ ਆ, ਹਾਲੇ ਤੱਕ ਅਧਿਕਾਰੀਆਂ ਵੱਲੋਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਕੌਣ ਸੀਗਾ ਤੇ ਕਿੱਥੋਂ ਕਿਵੇਂ ਜਿਹੜਾ ਇਹ ਇੱਥੇ ਆਇਆ। ਦੋਸਤੋ, ਤਸਵੀਰਾਂ ਲਗਾਤਾਰ ਦੇਖ ਰਹੇ ਹੋ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਗੱਲ ਹੋਈ ਕਿ ਕੀ ਮਾਮਲਾ ਸੀਗਾ, ਕੌਣ ਸੀਗਾ ਇਹ ਬੰਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।